ਕਿ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਗੱਤਕੇ ਦੀ ਟ੍ਰੇਨਿੰਗ ਦਿੱਤੀ ਹੈ, ਸ਼ਸਤਰ ਚਲਾਉਣਾ ਸਿਖਾਇਆ ਹੈ, ਕਿਉਂਕਿ ਉਹੀ ਇਨਸਾਨ ਦੂਸਰੇ ਨੂੰ ਸਿਖਾ ਸਕਦਾ ਜਿਹਨੂੰ ਖੁਦ ਆਪ ਆਉਂਦਾ ਹੋਵੇ। ਜਿਹਨੂੰ ਆਪ ਨਾ ਆਉਂਦਾ ਹੋਵੇ, ਉਹ ਕਿਸੇ ਨੂੰ ਕੀ ਸਿਖਾ ਸਕਦਾ ਹੈ? ਉਹ ਕਿਸੇ ਨੂੰ ਕੋਈ ਮਤ ਨਹੀਂ ਦੇ ਸਕਦਾ, ਅਕਲ ਨਹੀਂ ਦੇ ਸਕਦਾ, ਗੁਣ ਨਹੀਂ ਦੇ ਸਕਦਾ। ਬਾਬਾ ਬੁੱਢਾ ਸਾਹਿਬ ਜੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਮੇਂ ਤੋਂ ਚੱਲਦੇ ਆ ਰਹੇ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਹਜ਼ੂਰ ਦਾ ਸੰਗ ਕੀਤਾ ਲੰਮਾ ਸਮਾਂ, ਗੁਰੂ ਅੰਗਦ ਪਾਤਸ਼ਾਹ ਜੀ ਤੋਂ ਲੈ ਕਰਕੇ ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਪਾਤਸ਼ਾਹ ਜੀ ਤੇ ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸੰਗ ਕਰ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਬਤ ਭਾਈ ਗੁਰਦਾਸ ਜੀ ਨੇ ਕਿਹਾ ਹੈ, ਆਸਾ ਹੱਥ ਕਿਤਾਬ ਕਸ਼। ਆਸਾ ਹੱਥ ਭਾਵ ਹੱਥ ਦੇ ਵਿੱਚ ਕੋਈ ਆਸਰਾ, ਕੋਈ ਸੋਟਾ ਹੋ ਸਕਦਾ, ਕੋਈ ਡਾਂਗ ਹੋ ਸਕਦੀ, ਕੋਈ ਹਥਿਆਰ, ਕੋਈ ਵੈਪਨ ਹੋ ਸਕਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਪਾਸ ਉਹ ਸੀ। ਸੁਭਾਵਿਕ ਹੈ, ਜਿਹੜਾ ਹੱਥ ਦੇ ਵਿੱਚ ਸ਼ਸਤਰ ਫੜਿਆ ਹੈ ਉਹੀ ਫੜਦਾ ਹੈ ਜਿਹਨੂੰ ਚਲਾਉਣਾ ਆਉਂਦਾ ਹੈ। ਇਹਦਾ ਅਰਥ ਹੈ ਕਿ ਗੁਰੂ ਪਾਤਸ਼ਾਹ ਜੀ ਆਪ ਚਲਾਉਣਾ ਜਾਣਦੇ ਸਨ। ਜੇ ਹਜ਼ੂਰ ਚਲਾਉਣਾ ਜਾਣਦੇ ਨੇ ਤੇ ਇਹਦਾ ਅਰਥ ਹੈ ਕਿ ਉਹਨਾਂ ਦੇ ਜਿਹੜੇ ਕੋਲ ਨੇੜੇ ਰਹਿਣ ਵਾਲੇ ਉਹਨਾਂ ਦੇ ਪਿਆਰੇ ਸਿੱਖ ਨੇ, ਹਜ਼ੂਰ ਨੇ ਉਹਨਾਂ ਨੂੰ ਵੀ ਟ੍ਰੇਨਿੰਗ ਦਿੱਤੀ ਹੋਵੇਗੀ, ਸਿਖਾਇਆ ਹੋਵੇਗਾ, ਸੁਭਾਵਿਕ ਹੈ। ਤੇ ਉਹਨਾਂ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਵੀ ਆਉਂਦੇ ਨੇ, ਜਿਨ੍ਹਾਂ ਨੇ ਲੰਮਾ ਸਮਾਂ ਗੁਰੂ ਪਾਤਸ਼ਾਹ ਜੀ ਦੇ ਰਹਿ ਕੋਲ ਰਹਿ ਕਰਕੇ ਸੰਗ ਕੀਤਾ ਹੈ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਵੀ ਹਜ਼ੂਰ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਉਹ ਟ੍ਰੇਨਿੰਗ ਲਈ ਹੋਵੇਗੀ, ਤਾਂ ਹੀ ਅੱਜ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਟ੍ਰੇਨਿੰਗ ਦੇਣ ਦਾ ਸਮਾਂ ਆਇਆ ਕਿ ਇਹਨਾਂ